हुस्न तदबीर से जाग उठता है कौमों का नसीब। ਹੁਸਨ ਕਹਿੰਦੇ ਸੋਹਣੇ ਨੂੰ ਤੇ ਤਦਬੀਰ ਕਹਿੰਦੇ ਪਲੈਨਿੰਗ ਨੂੰ, ਤੇ ਜੇ ਚੰਗੀ ਪਲੈਨਿੰਗ ਹੋਵੇ ਤਾਂ ਕੌਮਾਂ ਦੇ ਨਸੀਬ ਜਾਗ ਉੱਠਦੇ ਆ। ਕਹਿੰਦਾ हुस्न तदबीर से जाग उठता है कौमों का नसीब, कभी बदलती नहीं तकदीर अरमानों से। ਕਿ ਅਰਮਾਨ ਕਰਨਾ ਕਿ ਪੰਜਾਬ ਸੋਨੇ ਦੀ ਚਿੜੀਆ ਬਣ ਜੇ, ਪੰਜਾਬ ਟੱਲੀ ਵਰਗਾ ਬਣ ਜੇ, ਔਰ ਉਹਦੇ ਲਈ ਸਿਆਣੇ ਬੰਦਿਆਂ ਦੇ ਸੰਗ ਚੱਲਣਾ ਪੈਣਾ ਤੇ ਕਮਲਿਆਂ ਤੋਂ ਦੇਸ਼ ਛੁਡਾਉਣਾ ਪੈਣਾ। ਮਾਹੌਲ ਤਾਂ ਬਹੁਤ ਖੁਸ਼ਗਵਾਰ ਹੈ ਔਰ ਇੱਕ ਇੱਕ ਕੰਮ ਕਰ, ਇੱਕ ਕੋਸ਼ਿਸ਼ ਕਰੀਏ ਕਿ ਯਾਰ ਸਾਰੇ ਇਕੱਠੇ ਕਰ ਲਓ, ਕਿਉਂਕਿ you know
ਕੀ ਕੀ ਮਾਹੌਲ ਮਾਹੌਲ ਕੀ ਚੱਲ ਰਿਹਾ ਸਾਰੇ ਪਾਸੇ? ਮਨਪ੍ਰੀਤ ਘੁੰਮ ਕੇ ਆਏਗਾ।
ਸਭ ਸਭ ਤੋਂ ਪਹਿਲਾਂ ਤਾਂ ਮੈਂ ਗਿੱਦੜਬਾਹਾ ਦੇ ਜਿਹੜੇ ਸੂਝਵਾਨ ਵੋਟਰ ਹੈ, ਇਹਨਾਂ ਨੂੰ ਇਕੱਲਾ ਇਹੀ ਯਾਦ ਕਰਾਉਣ ਕਰਾਉਂਦਾ ਜਾਊਂਗਾ ਕਿ ਇਹ ਜਿਹੜਾ ਵੋਟ ਪਾਉਣ ਦਾ ਅਧਿਕਾਰ ਹੈ, ਇਹ ਕਿਸੇ ਨੇ ਖੈਰ 'ਚ ਨਹੀਂ ਪਾ ਕੇ ਦਿੱਤਾ, ਇਹ ਕਿਸੇ ਤੋਂ ਭੀਖ ਮੰਗ ਕੇ ਨਹੀਂ ਮਿਲਿਆ। ਇਹ ਬੜੀ ਮੁਸ਼ਕਲਾਂ ਨਾਲ ਉਸ ਵੇਲੇ ਦੇ ਸਾਡੇ ਹਜ਼ਾਰਾਂ ਬੇਟੇ ਬੇਟੀਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਵੋਟ ਪਾਉਣ ਦਾ ਅਧਿਕਾਰ ਸਾਡੀ ਕੌਮ ਨੂੰ ਨਸੀਬ ਕਰਾਇਆ। ਸੋ ਜਿਹੜੇ ਜਿਹੜੇ ਇਹ ਟੀਵੀ ਦੇਖ ਰਹੇ ਹੈ ਜਾਂ ਆ ਕਾਲੇ ਕੈਮਰੇ ਦੀਆਂ ਅੱਖਾਂ 'ਚ ਮੈਂ ਬੋਲ ਰਿਹਾ ਕਿ ਅੱਜ ਤੁਸੀਂ ਵੋਟ ਆਪਣੀ ਮਤਦਾਨ ਕਰ ਰਹੇ ਹੋ, ਸੋਚ ਸਮਝ ਕੇ, ਨਾਪ ਤੋਲ ਕੇ, ਨਫਾ ਨੁਕਸਾਨ ਸਮਝ ਕੇ ਔਰ ਇਹਦੀ ਅਹਿਮੀਅਤ, ਕਿਉਂਕਿ ਮੈਂ ਤਾਂ ਕੋਈ ਤਕਰੀਬਨ ਅੱਠ ਨੌ ਇਲੈਕਸ਼ਨ ਲੜ ਚੁੱਕਿਆ ਹੈ। ਮੈਂ ਪੰਜਾਬ ਦੇ ਵਿੱਚ, ਬਾਹਰਲੀ ਤਾਂ ਮੈਨੂੰ ਤਜਰਬਾ ਨਹੀਂ, ਵੋਟਾਂ ਦੀ ਬੇਕਦਰੀ ਹੁੰਦੀ ਦੇਖੀ ਹੈ। ਨੋ ਕਈ ਵਾਰੀ ਕਿਸੇ ਲਾਲਚ ਦੇ ਵਿੱਚ, ਕਿਸੇ ਦਬਾਅ ਦੇ ਵਿੱਚ ਆ ਕੇ ਜਾਂ ਕੋਈ ਭਰੱਪੇ ਸਰੀਕੇ, ਜਿਹੜੇ ਅਸਲੀ ਮੁਲਕ ਦੇ ਮਸਲੇ ਹੈ ਕਿ ਹਿੰਦੁਸਤਾਨ ਚੋਂ ਗਰੀਬੀ ਕਿਵੇਂ ਖਤਮ ਹੋਵੇ, ਅਨਪੜ੍ਹਤਾ ਕਿਵੇਂ ਖਤਮ ਹੋਵੇ, ਪੰਜਾਬ ਜਿਸ ਮੰਦਹਾਲੀ 'ਚ ਫਸਿਆ ਹੋਇਆ ਹੈ, ਪੰਜਾਬ ਦੇ ਜਿਹੜੇ ਆਰਥਿਕ ਹਾਲਾਤ ਹੈ, ਸਮਾਜਿਕ ਹਾਲਾਤ ਹੈ, ਸਿਆਸੀ ਹਾਲਾਤ ਹੈ, ਸੱਭਿਆਚਾਰਕ ਹਾਲਾਤ ਹੈ, ਇਹ ਇੱਕ ਬੰਦ ਗਲੀ 'ਚ ਦਾਖਲ ਹੋ ਚੁੱਕੇ ਆ। ਕਿਹੜੀ ਪਾਰਟੀ, ਕਿਹੜੇ ਲੋਕ ਜਿਹੜੇ ਆ ਸਾਨੂੰ ਇਸ ਮੰਦਹਾਲੀ ਚੋਂ ਜਾਂ ਇਹ ਬੰਦ ਗਲੀ ਨੂੰ ਖੋਲ ਸਕਦੇ ਆ? ਸੋ ਮੇਰੀ ਤਾਂ ਵੋਟਰਾਂ ਨੂੰ ਇਹੀ ਅਪੀਲ ਹੈ ਕਿ ਯਾਰ ਤੁਸੀਂ ਨਾ ਕੇਵਲ ਮਨਪ੍ਰੀਤ ਤੇ ਅਹਿਸਾਨ ਕਰਨਾ, ਪਰ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਤੇ ਵੀ ਅਹਿਸਾਨ ਕਰਨਾ।
ਕਿਹੜਾ ਵੱਡਾ ਮੁੱਦਾ ਲੱਗ ਰਿਹਾ ਮਨਪ੍ਰੀਤ ਇਸ ਵਾਰ ਇਲੈਕਸ਼ਨ ਦੇ ਵਿੱਚ?
ਦੇਖੋ, ਜਿੰਨੇ ਇਲੈਕਸ਼ਨ, ਦੇਖੋ ਅਸਲੀ ਮੁੱਦੇ ਤਾਂ ਰੋਜ਼ੀ ਰੋਟੀ ਦੇ ਹੀ ਹੁੰਦੇ ਆ, you know ਬੇਰੁਜ਼ਗਾਰੀ ਦੇ ਹੁੰਦੇ ਆ। ਬੇਰੁਜ਼ਗਾਰੀ ਦੇ ਵੀ ਤਾਂ ਜੀ ਦੋ ਪਹਿਲੂ ਹੈ ਕਿ ਮੈਂ ਬੇਰੁਜ਼ਗਾਰ ਹੈ, ਮੈਂ ਪੜ੍ਹਿਆ ਲਿਖਿਆ ਵੀ ਹੈ, ਮੈਂ ਕੁਆਲੀਫਾਈਡ ਵੀ ਹੈ, ਪਰ ਮੇਰੇ ਕੋਲ ਨੌਕਰੀ ਨਹੀਂ।
ਇਹਨੂੰ ਮੈਂ ਆਪਣੇ ਮਾਂ-ਬਾਪ ਤੇ ਬੋਝ ਹੈ, ਇਹ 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 ਸੋਚ ਤਾਂ ਇਨਸਾਨ ਨੂੰ ਪਾਗਲ ਕਰ ਦਿੰਦੀ ਹੈ। ਪਰ ਇੱਕ ਦੂਜਾ ਪਹਿਲੂ ਵੀ ਹੈ ਕਿ ਚਲੋ ਇਹ ਵੀ ਹੋ ਸਕਦਾ ਕਿ ਮੈਂ ਅਨਪੜ੍ਹ ਹਾਂ, ਪਰ ਅਨਪੜ੍ਹ ਦਾ ਮਤਲਬ ਇਹ ਤਾਂ ਨਹੀਂ ਨਾ ਕਿ ਮੈਨੂੰ ਗਰਮੀ ਸਰਦੀ ਨਹੀਂ ਲੱਗਦੀ। ਮੈਨੂੰ ਭੁੱਖ ਤਾਂ ਲੱਗਦੀ ਹੈ, ਚਾਹੇ ਮੈਂ ਅਨਪੜ੍ਹ ਵੀ ਹਾਂ। ਸੋ ਵੱਡੇ ਮਸਲੇ ਤਾਂ ਪੰਜਾਬ ਦੇ ਔਰ ਖਾਸ ਕਰਕੇ ਗਿੱਦੜਬਾਹੇ ਦੇ ਹੀ ਹੈ ਕਿ ਕਿਵੇਂ ਨਾ ਕਿਵੇਂ ਸਾਡੇ ਬੱਚੇ ਜਿਹੜੇ ਹੈ ਇੱਜ਼ਤ ਦੀ ਰੋਟੀ ਕਮਾ ਕੇ ਖਾ ਸਕਣ, ਪੰਜਾਬ ਖੁਸ਼ਹਾਲ ਹੋ ਸਕੇ, ਗਿੱਦੜਬਾਹਾ ਖੁਸ਼ਹਾਲ ਹੋ ਸਕੇ। ਪਰ ਇਹਦੇ ਲਈ ਇੱਕ ਇੱਕ ਗੱਲਾਂ ਨਾਲ ਜਾਂ ਮੇਰੇ ਕਹਿਣ ਨਾਲ ਨਾ ਖੁਸ਼ਹਾਲ ਹੋ ਸਕਦਾ ਹੈ ਔਰ ਇਹ ਨਾ ਨੌਕਰੀਆਂ ਜਿਹੜੀਆਂ ਇਹ ਤਲਬ ਹੋਣੀਆਂ। ਇਹਦੇ ਲਈ ਤਾਂ ਕੋਈ ਚੰਗੀ ਪਲੈਨਿੰਗ ਜਿਹੜੀ ਹੈ, ਔਰ ਔਰ ਜਿਵੇਂ ਕਿਸੇ ਨੇ ਕਿਹਾ ਕਿ ਹੁਸਨੇ ਤਦਬੀਰ ਸੇ ਜਾਗ ਉਠਤਾ ਹੈ ਕੌਮੋਂ ਕਾ ਨਸੀਬ। ਹੁਸਨ ਕਹਿੰਦੇ ਸੋਹਣੇ ਨੂੰ ਤੇ ਤਦਬੀਰ ਕਹਿੰਦੇ ਪਲੈਨਿੰਗ ਨੂੰ, ਤੇ ਜੇ ਚੰਗੀ ਪਲੈਨਿੰਗ ਹੋਵੇ ਤਾਂ ਕੌਮਾਂ ਦੇ ਨਸੀਬ ਜਾਗ ਉੱਠਦੇ ਆ। ਕਹਿੰਦਾ ਹੁਸਨੇ ਤਦਬੀਰ ਸੇ ਜਾਗ ਉਠਤਾ ਹੈ ਕੌਮੋਂ ਕਾ ਨਸੀਬ, ਕਭੀ ਬਦਲਤੀ ਨਹੀਂ ਤਕਦੀਰ ਅਰਮਾਨੋਂ ਸੇ। ਕਿ ਅਰਮਾਨ ਕਰਨਾ ਕਿ ਪੰਜਾਬ ਸੋਨੇ ਦੀ ਚਿੜੀਆ ਬਣ ਜੇ, ਪੰਜਾਬ ਟੱਲੀ ਵਰਗਾ ਬਣ ਜੇ, ਔਰ ਉਹਦੇ ਲਈ ਸਿਆਣੇ ਬੰਦਿਆਂ ਦੇ ਸੰਗ ਚੱਲਣਾ ਪੈਣਾ ਤੇ ਕਮਲਿਆਂ ਤੋਂ ਦੇਸ਼ ਛੁਡਾਉਣਾ ਪੈਣਾ।
ਜਿਹੜੇ ਰਾਜਾ ਵੜਿੰਗ ਲਗਾਤਾਰ ਐਲੀਗੇਸ਼ਨ ਲਾ ਰਹੇ ਕਿ ਸਰਕਾਰ ਜਿਹੜਾ ਪਾਵਰ ਦਾ ਮਿਸਯੂਜ਼ ਕਰ ਰਹੀ ਹੈਗੀ ਹੈ, ਤੁਹਾਡੀ ਆਬਜ਼ਰਵੇਸ਼ਨ ਕੀ ਹੈ?
ਉਹ ਬਾਦਲ ਸਾਹਿਬ
ਔਰ ਦੂਸਰੀ ਚੀਜ਼, ਜਿਹੜਾ ਵੋਟਰ ਟਰਨਆਊਟ ਹੈਗਾ ਹੁਣ ਤੱਕ ਦਾ, ਐਂਟੀ ਐਸਟੈਬਲਿਸ਼ਮੈਂਟ ਮੰਨਿਆ ਜਾਂਦਾ ਹੁੰਦਾ ਜ਼ਿਆਦਾ ਵੋਟਰ ਟਰਨਆਊਟ, ਇੱਥੇ ਦੋ ਨੇ, ਇੱਕ ਗਵਰਨਮੈਂਟ ਹੈ ਔਰ ਇੱਕ ਜਿਹੜੇ ਸਿਟਿੰਗ ਐਮਐਲਏ ਹੈ।
ਸਭ ਪਹਿਲੀ ਗੱਲ ਤਾਂ ਜਿਹੜਾ ਵੋਟਰ ਟਰਨਆਊਟ ਹੈ, ਹਿਸਟੋਰੀਕਲੀ ਗਿੱਦੜਬਾਹਾ ਤਾਂ ਮੈਨੂੰ ਲੱਗਦਾ ਕਿ ਹਮੇਸ਼ਾ ਪੰਜਾਬ ਦਾ ਟੌਪ ਹੀ ਰਿਹਾ। ਇਨਫੈਕਟ ਜਦੋਂ ਪਚਾਨਵੇਂ ਦਾ ਬਾਈ ਇਲੈਕਸ਼ਨ ਸੀ, ਇੱਥੇ ਜਿਹੜਾ ਇੰਡੀਆ ਦਾ ਰਿਕਾਰਡ ਬਣਿਆ ਸੀ, ਨੱਬੇ ਪਰਸੈਂਟ VOTING ਟਰਨਆਊਟ ਹੈ। ਲੋਕ ਜਿਹੜੇ ਹੈ, you know, ਜਦੋਂ ਮੈਂ ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਦਾ ਤਾਂ ਉਸ ਉਹ ਜਿਹੜੇ ਲੋਕ ਹੈ, ਇਹ ਸਿਰਫ ਲੀਡਰ ਨੂੰ ਦੇਖਣ ਨਹੀਂ ਜਾਂ ਭਾਸ਼ਣ ਨੂੰ ਦੇਖਣ ਨਹੀਂ ਆਉਂਦੇ। ਲੋਕਾਂ ਨੂੰ ਕੋਈ ਨਾ ਕੋਈ ਉਮੀਦ ਜਿਹੜੀ ਹੈ ਕਿ ਇਹ ਜਿਹੜੇ ਲੋਕ ਹੈ, ਸਾਡੇ ਘਰਾਂ 'ਚ ਬਿਮਾਰੀਆਂ ਹੈ, ਸਾਡੇ ਘਰਾਂ 'ਚ ਬੇਰੁਜ਼ਗਾਰੀਆਂ ਹੈ, ਸਾਡੇ ਘਰਾਂ 'ਚ ਦੁਸ਼ਵਾਰੀਆਂ ਹੈ, ਔਰ ਜਿਹੜੇ ਲੀਡਰ ਆਉਂਦੇ ਹੈ ਔਰ ਜਿਹੜੇ ਸਾਥੋਂ ਵੋਟਾਂ ਮੰਗਦੇ ਹੈ ਕਿ ਇਹਨਾਂ ਕੋਲੇ ਕੋਈ ਇਲਾਜ ਹੈ ਸਾਡੀਆਂ ਬਿਮਾਰੀਆਂ ਦਾ, ਬੇਰੁਜ਼ਗਾਰੀਆਂ ਦਾ, ਦੁਸ਼ਵਾਰੀਆਂ ਦਾ। ਲੋਕ ਇਸ ਉਮੀਦ ਨਾਲ ਔਰ ਇਸੇ ਉਮੀਦ ਨਾਲ ਪਿਛਲੀ ਵਾਰੀ ਪੰਜਾਬ ਦੇ ਵਿੱਚ ਇਹਨਾਂ ਨੇ ਔਰ you know Aam Aadmi party ਦੀ ਸਰਕਾਰ ਬਣਾਈ। ਆ ਤਿੰਨ ਮਹੀਨੇ ਛੇ ਮਹੀਨੇ ਪਹਿਲਾਂ ਇੱਥੇ ਉਹ ਜਿਹੜੇ ਗੰਨੇ ਵਾਲਾ ਕੈਂਡੀਡੇਟ ਸੀ, ਮੈਨੂੰ ਉਹਦਾ ਨਾਂ ਨਹੀਂ ਯਾਦ ਆ ਰਿਹਾ, ਜਿਹੜੇ ਐਮਪੀ ਬਣਿਆ ਇੱਥੋਂ ਦਾ। ਸੋ ਕੋਈ ਐਡੀ ਜਿਹੜੀ ਹੈ ਨਾ ਵਾਲ ਦੀ ਖੱਲ ਉਤਾਰਨ ਦੀ ਲੋੜ ਨਹੀਂ। ਲੋਕ ਤਾਂ ਯਾਰ ਕੋਈ ਨਾ ਕੋਈ ਉਮੀਦ ਭਾਲਦੇ ਆ ਕਿ ਕਿਸ ਉਮੀਦ ਨਾਲ ਅਸੀਂ ਵੋਟ ਪਾਈਏ ਜਿਹੜਾ ਕਿ ਸਾਡੇ ਆਉਣ ਵਾਲੇ ਜਿਹੜੀਆਂ ਨਸਲਾਂ ਹੈ ਉਹ ਇੱਕ ਬਿਹਤਰ ਜ਼ਿੰਦਗੀ you know ਗੁਜ਼ਾਰ ਸਕਣ।
ਬਾਦਲ ਸਾਹਿਬ, ਇੱਥੇ ਇੱਕ ਸਵਾਲ ਇਹ ਵੀ ਆ ਰਿਹਾ, ਇੱਕ ਸਵਾਲ ਇੱਥੇ ਵੀ ਆ ਰਿਹਾ ਕਿ ਲਗਾਤਾਰ ਜਦੋਂ VOTING ਦਾ ਜ਼ਿਕਰ ਸ਼ੁਰੂ ਹੋਇਆ, ਮੌਜੂਦਾ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਜਿਹੜੇ ਬਾਕੀ ਅ, ਨੁਮਾਇੰਦੇ ਨੇ ਉਹ ਗਿੱਦੜਬਾਹੇ ਦੇ ਨਹੀਂ ਹੈਗੇ।
ਬਾਦਲ ਸਾਹਿਬ, ਜਿਹੜੇ ਬਾਦਲ ਸਾਹਿਬ, ਇੱਕ ਇੱਕ ਮਿੰਟ।
ਉਸ ਦਾ ਇੱਕ ਫੈਕਟਰ ਜਾਂ ਨੈਰੇਟਿਵ ਲੱਗਦਾ ਕਿ ਇਸ ਵਾਰੀ ਇਹਨਾਂ ਚੋਣਾਂ ਦੇ ਵਿੱਚ ਸੈੱਟ ਹੋ ਸਕਦਾ?
ਦੇਖੋ, ਇਹ ਕਹਿਣਾ ਕਿ ਮਨਪ੍ਰੀਤ ਗਿੱਦੜਬਾਹਾ ਤੋਂ ਨਹੀਂ ਹੈ, ਤਾਂ ਇਹ ਤਾਂ ਹਾਸੋਹੀਣੀ ਗੱਲ ਹੋ ਗਈ ਨਾ।
ਹੂੰ
ਇਹ ਚਾਰ ਪੀੜ੍ਹੀਆਂ ਤੋਂ ਇੱਥੋਂ ਜਿਹੜੇ ਜਿਹੜੇ ਇੱਥੋਂ ਦੇ ਵੋਟਰ, ਚਾਰ ਪੀੜ੍ਹੀਆਂ ਤੋਂ ਮੇਰੇ ਖਾਨਦਾਨ ਦਾ ਇੱਥੋਂ ਦੇ ਲੋਕਾਂ ਨਾਲ ਨਾਮ ਮਨਸੂਬ ਹੁੰਦਾ, ਮੁਨਸਲਿਕ ਹੁੰਦਾ। ਔਰ ਇਹ ਕਹਿਣਾ ਕਿ ਅਸੀਂ ਗਿੱਦੜਬਾਹੇ ਤੋਂ ਹੈ, ਤਾਂ ਇੱਥੋਂ ਇਸ ਇਸ ਇਤਬਾਰ ਨਾਲ ਤਾਂ ਗਿੱਦੜਬਾਹਾ ਦਾ ਕੋਈ ਵੀ ਨਹੀਂ ਹੈ, you know.
ਲੱਗਦਾ ਨਹੀਂ ਮਨਪ੍ਰੀਤ, ਪਹਿਲੀ ਵਾਰ ਹੋਇਆ ਤੁਸੀਂ ਖੁਦ ਵੀ ਵੋਟ ਨਹੀਂ ਕਰ ਸਕੇ ਆਪਦੇ ਆਪ ਨੂੰ ਔਰ ਪਾਰਟੀ ਨੂੰ ਵੋਟ ਵੀ ਨਹੀਂ ਕੀਤੀ ਗਈ ਤੁਸੀਂ, ਔਰ ਅੰਮ੍ਰਿਤਾ ਦੀ ਗੱਲ ਕਰ ਰਿਹਾ ਮੈਂ।
ਨਹੀਂ, ਪਰ ਮੇਰਾ ਤਾਂ ਮੇਰੀ ਵੋਟ ਤਾਂ ਬਾਦਲ ਪਿੰਡ ਹੈ ਨਾ ਜੀ, ਮੇਰਾ ਜੱਦੀ ਪਿੰਡ ਤਾਂ ਬਾਦਲ ਹੈ, ਤਾਂ you know ਤੇ ਡਿੰਪੀ ਢਿੱਲੋਂ ਦਾ ਵੀ ਤਾਂ ਜੱਦੀ ਪਿੰਡ ਚੰਨੂ ਹੈ ਨਾ, ਉਹ ਵੀ ਲੰਬੀ ਹਲਕੇ 'ਚ ਹੀ ਹੈ। ਹਾਂ, ਕੱਲ ਨੂੰ ਮੈਂ ਵੋਟ ਕਟਾ ਕੇ ਦੋਦੇ ਬਣਾ ਲਾਂ, ਅਲੱਗ ਗੱਲ ਹੈ।
ਮਨਪ੍ਰੀਤ ਜੀ, ਜਿਹੜੇ ਦਸ ਦਿਨ ਕੈਂਪੇਨਿੰਗ ਦੇ ਵਧੇ ਹੈਗੇ ਆ, ਦੂਸਰੀਆਂ ਪਾਰਟੀਆਂ ਕਹਿੰਦੀਆਂ ਕਿ ਉਹਨਾਂ ਨੂੰ ਐਡਵਾਂਟੇਜ ਹੋ ਗਿਆ, ਪਰ ਉਹ ਦਸ ਦਿਨ ਦੇ ਐਜੀਟੇਸ਼ਨ ਵੀ ਵੱਧ ਗਏ, ਫਾਰਮਰ ਐਜੀਟੇਸ਼ਨ ਵੱਧ ਗਏ। ਬੀਜੇਪੀ ਨੂੰ ਔਰ ਇੱਕ ਬੀਜੇਪੀ ਦੇ ਕੈਂਡੀਡੇਟ ਨੂੰ ਇਹ ਬੈਨੀਫੀਸ਼ੀਅਲ ਲੱਗਦਾ ਹੈਗਾ ਦਸ ਦਿਨ ਵਧਣਾ, ਕਿ ਤੁਹਾਨੂੰ ਲੱਗਦਾ ਕਿ ਦਸ ਦਿਨ ਦੇ ਐਜੀਟੇਸ਼ਨ ਵੱਧ ਗਏ, ਕਿਆ ਸਫੀਸ਼ੀਐਂਟ ਟਾਈਮ ਸੀਗਾ ਕੈਂਪੇਨਿੰਗ ਲਈ ਤੁਹਾਡੇ ਲਈ?
ਪਹਿਲੀ ਗੱਲ ਤਾਂ ਬੀਜੇਪੀ ਦੇ ਖਿਲਾਫ ਕੋਈ ਐਜੀਟੇਸ਼ਨ ਹੋਇਆ ਹੀ ਨਹੀਂ, ਨੰਬਰ ਇੱਕ। ਦੂਸਰਾ ਹੁੰਦਾ ਹੈ ਕਿ ਯਾਰ ਜਿਹੜਾ ਬੰਦਾ ਪੋਲਿਟਿਕਸ 'ਚ ਹੋਵੇ ਨਾ, ਜਿਹੜਾ ਰਾਜਨੀਤੀ ਕਰਦਾ ਹੋਵੇ, ਤਾਂ ਦੋ ਕਿਸਮ ਦੇ ਸਟੂਡੈਂਟ ਪੜ੍ਹਦੇ ਆ ਯੂਨੀਵਰਸਿਟੀ ਦੇ ਵਿੱਚ। ਇੱਕ ਹੁੰਦੇ ਆ ਜਿਹੜੇ ਸਾਰਾ ਸਾਲ ਪੜ੍ਹਦੇ ਆ ਤੇ ਉਹ ਫਿਰ ਇਮਤਿਹਾਨ ਜਦੋਂ ਵੀ ਹੋ ਜਾਣ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਇੱਕ ਥੋੜੇ ਜਿਹੇ ਨਲਾਇਕ ਹੁੰਦੇ ਆ ਜਿਹੜੇ, ਉਹਨਾਂ ਨੂੰ ਜੇ ਦੋ ਚਾਰ ਦਿਨ ਮਿਲ ਜਾਣ ਤਾਂ ਚਲੋ ਅੱਛਾ ਰਹਿ ਜਾਂਦਾ। ਹਾਂ,
ਸਫੀ ਤੁਹਾਡੇ ਲਈ, ਤੁਹਾਡੇ ਮੁਤਾਬਿਕ ਇਹ ਸਫੀਸ਼ੀਐਂਟ ਟਾਈਮ ਸੀਗਾ ਤੁਹਾਡੇ ਲਈ ਆ ਕੇ ਕਨਸਟੀਟਿਊਂਸੀ ਕਵਰ ਕਰਨ ਦਾ?
ਐਂਪਲ ਐਂਪਲ, ਕੋਈ ਪ੍ਰੋਬਲਮ ਨਹੀਂ ਸੀ ਜੀ, ਜਲਦੀ ਹੋ ਜਾਂਦੇ ਤਾਂ ਵੀ ਠੀਕ ਸੀ।
ਹੂੰ
ਔਰ ਔਰ ਜਿਹੜੇ ਸਕੂਲ 'ਚ ਇਹ ਦੂਜੇ ਬੱਚੇ ਪੜ੍ਹਦੇ ਆ, ਮੈਂ ਉਸ ਸਕੂਲ ਦਾ ਹੈਡਮਾਸਟਰ ਲੱਗਿਆ ਰਿਹਾ।
ਸਟਰੋਂਗ ਅਪੋਨੈਂਟ ਕਿਹੜਾ ਹੈਗਾ ਜੀ ਤੁਹਾਡਾ? ਮਤਲਬ ਤੁਹਾਡੀ ਪ੍ਰੋਪਰ ਅਸੈਸਮੈਂਟ ਤੋਂ ਹੀ ਹਲਕੇ 'ਚ ਫਿਰੇ ਹੋ।
ਐਕਚੁਅਲੀ ਮੈਂ ਕਦੀ ਵੀ ਰਾਜਨੀਤੀ ਦੇ ਵਿੱਚ ਕਿਸੇ ਨੂੰ ਆਪਣਾ ਸਿਆਸੀ ਅਪੋਨੈਂਟ ਜਾਂ ਸਿਆਸੀ ਹਰੀਫ ਨਹੀਂ ਸਮਝਿਆ। You know, ਕਿਸੇ ਨਾ ਕਿਸੇ ਨੇ ਤਾਂ ਇਲੈਕਸ਼ਨ ਤੁਹਾਡੇ ਖਿਲਾਫ ਲੜਨਾ ਹੀ ਹੈ। ਜੇ ਡਿੰਪੀ ਨਾ ਹੁੰਦਾ ਤਾਂ ਕੋਈ ਹੋਰ ਹੋ ਜਾਂਦਾ, you know, ਜੇ ਅੰਮ੍ਰਿਤਾ ਨਾ ਹੁੰਦੀ ਤਾਂ ਕੋਈ ਹੋਰ ਹੋ ਜਾਂਦਾ। ਆਈਡੀਆ ਇਹ ਹੈ ਕਿ ਰਾਜਨੀਤੀ ਦਾ ਇੱਕ ਜਿਹੜਾ ਵੱਡਾ ਪਹਿਲੂ ਹੈ ਰਾਜਨੀਤੀ ਦਾ, ਤਾਂ ਇਹ ਨਹੀਂ ਕਿ ਅਸੀਂ ਕੋਈ ਦੁਸ਼ਮਣ ਹੈ ਕਿਸੇ ਇੱਕ ਦੂਜੇ ਦੇ। ਰਾਜਨੀਤੀ ਦਾ ਤਾਂ ਇਹ ਹੈ ਕਿ ਸਾਡੇ ਮੁਲਕ ਦੇ ਵਿੱਚੋਂ ਅਸੀਂ ਗਰੀਬੀ ਕਿਵੇਂ ਦੂਰ ਕਰੀਏ, ਅਨਪੜ੍ਹਤਾ ਕਿਵੇਂ ਦੂਰ ਹੋਵੇ, ਬੇਰੁਜ਼ਗਾਰੀ ਦਾ ਕਿਵੇਂ ਖਾਤਮਾ ਹੋਵੇ, ਨਸ਼ਾਖੋਰੀ, ਵਤਨ ਵਤਨ ਦੁਸ਼ਮਣ ਕਾਰਵਾਈਆਂ ਇਸ ਮੁਲਕ ਚੋਂ ਕਿਵੇਂ ਖਤਮ ਹੋਣ। ਔਰ ਉਹਦੇ ਲਈ ਮੈਂ ਫੇਰ ਉਸੇ ਗੱਲ ਤੇ ਵਾਪਸ ਆਣਾ ਕਿ ਇਸ ਮੁਲਕ ਦੀ ਜਿਹੜੀ, ਔਰ ਖਾਸ ਕਰਕੇ ਪੰਜਾਬ ਦੀ ਜਿਹੜੀ ਡੋਰ ਹੈ ਨਾ, ਇਹ ਕਿਸੇ ਸੂਝਵਾਨ ਇਨਸਾਨ ਦੇ ਹੱਥ ਦੇ ਵਿੱਚ ਦਿੱਤੀ ਜਾਵੇ ਜਿਹੜਾ ਕਿ ਪੰਜਾਬ ਨੂੰ ਇਸ ਮੰਦਹਾਲੀ ਚੋਂ ਕੱਢ ਸਕੇ।
ਬਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਇਸ ਵਾਰੀ ਚੋਣਾਂ ਨਹੀਂ ਲੜ ਰਿਹਾ ਔਰ ਜਿਹੜਾ ਅਕਾਲੀ ਦਲ ਦਾ ਵੋਟਰ ਹੈ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਕਿਆਫੇ ਬਣਨੇ ਸ਼ੁਰੂ ਹੋ ਗਏ ਨੇ ਕਿ ਉਹ ਕਿਹਦੇ ਹੱਕ ਦੇ ਵਿੱਚ ਜਾਊਗਾ।
ਉਹ ਜਿਵੇਂ ਜਿਵੇਂ ਕੋਈ ਭਰੱਪਾ ਸਰੀਕਾ ਕਿਸੇ ਦੀ ਤਬੀਅਤ ਹੈ, You know ਮੈਨੂੰ ਲੱਗਦਾ ਜਦੋਂ ਇਨਸਾਨ ਦੀ ਗ੍ਰਹਿ ਚਾਲ ਮਾੜੀ ਹੋਵੇ ਨਾ, ਤੇ ਉਹਦਾ ਪਰਛਾਵਾਂ ਵੀ ਉਹਦਾ ਸਾਥ ਛੱਡ ਜਾਂਦਾ।
ਜੀ।
ਸੋ ਅਕਾਲੀ ਦਲ ਦੀ ਗ੍ਰਹਿ ਚਾਲ ਥੋੜੀ ਮਾੜੀ ਚੱਲ ਰਹੀ ਹੈ ਜੀ, ਕੋਈ ਸ਼ਨੀ ਦਾ ਪ੍ਰਕੋਪ ਚੱਲ ਰਿਹਾ ਜੀ ਅਕਾਲੀ ਦਲ।
ਪਰ ਬਾਦਲ ਸਾਹਿਬ, ਬਾਦਲ ਸਾਹਿਬ, ਕਿਆ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਆ, will he will be drifted towards Manpreet Badal or not?
ਨਹੀਂ, ਇਹ ਤਿੰਨੇ ਤਿੰਨੇ ਪਾਰਟੀਆਂ 'ਚ ਹੀ ਮਤਲਬ ਇਕੁਅਲੀ ਤਕਸੀਮ ਹੋ ਜਾਏਗਾ ਜੀ। ਹਾਂ, ਕੋਈ ਕੋਈ ਮੇਰੀ ਉਹਦੇ ਤੇ ਮੋਹਰ ਨਹੀਂ ਹੈ।
ਕਿਉਂਕਿ ਡਿੰਪੀ ਕਿਉਂਕਿ ਡਿੰਪੀ ਢਿੱਲੋਂ ਦਾ ਇਸ ਗੱਲ ਦੇ ਉੱਤੇ ਮੋਹਰ ਲਗਾ ਰਹੇ ਨੇ, ਕਹਿੰਦੇ ਕਿ ਜਿਸ ਦਿਨ ਇਹ ਫੈਸਲਾ ਹੋਇਆ ਸੀਗਾ, ਕਹਿੰਦੇ ਅੱਸੀ ਪ੍ਰਤੀਸ਼ਤ ਤਾਂ ਮੇਰੇ ਨਾਲ ਆ ਗਏ ਸੀਗੇ ਤੇ ਜਿਸ ਦਿਨ ਪ੍ਰਧਾਨ ਸਾਹਿਬ ਨੇ ਅਸਤੀਫਾ ਦਿੱਤਾ, ਕਹਿੰਦੇ ਉਸ ਦਿਨ ਬਾਕੀ ਬਚੇ ਵੀਹ ਵੀ ਮੇਰੇ ਨਾਲ ਆ ਗਏ।
ਹਾਂ ਯਾਰ, ਡਿੰਪੀ ਦੀ ਇੱਕ ਛੋਟੀ ਜੀ ਪ੍ਰੋਬਲਮ ਹੈ, ਔਰ ਤੁਸੀਂ ਤਾਂ ਚਲੋ ਜਿਹੜੇ ਲੋਕਲ ਪੱਤਰਕਾਰ ਹੈ ਉਹ ਤਾਂ ਸਮਝਦੇ ਆ ਇਹਨੂੰ। ਯਾਰ, he has got a crisis of over confidence. ਪਿਛਲੀ ਵਾਰੀ ਵੀ ਉਹ ਇਸੇ ਓਵਰ ਕੌਨਫੀਡੈਂਸ ਸੀ ਕਿ ਮੇਰੇ ਨਾਲ ਸਾਰੇ, you know ਕੋਈ ਕਿਸੇ ਦੇ ਨਾਲ ਨਹੀਂ ਹੁੰਦਾ। ਪਰਮਾਤਮਾ ਦੀ ਮਦਦ ਹੋ ਜੇ, ਲੋਕਾਂ ਦਾ ਸਾਥ ਮਿਲ ਜੇ ਤਾਂ ਇਲੈਕਸ਼ਨ ਜਿੱਤੇ ਜਾਂਦੇ ਆ। You know ਕੋਈ ਕੋਈ ਮਨਪ੍ਰੀਤ ਕੋਈ ਐਸੀਆਂ ਖੂਬੀਆਂ ਤਾਂ ਹੈ ਨਹੀਂ, you know but ਕਈ ਵਾਰੀ ਪਰਮਾਤਮਾ ਮਦਦ ਕਰ ਦਿੰਦਾ, ਲੋਕ ਪਿਆਰ ਕਰ ਲੈਂਦੇ ਆ। ਅਮ ਸੋ ਡਿੰਪੀ ਥੋੜੀ ਜੀ ਓਵਰ ਕੌਨਫੀਡੈਂਸ ਕਿ ਮੇਰਾ, you know I think ਥੋੜੀ ਜੀ ਲੋਕ, ਪੰਜਾਬ ਦੇ ਲੋਕ ਥੋੜੀ ਜਿਹੀ ਬੜਕ ਨੂੰ ਤਾਂ ਪਸੰਦ ਕਰਦੇ ਆ, ਪਰ ਬੜਕ ਬਾਜ ਸਿਆਸਤਦਾਨ ਨੂੰ ਪਸੰਦ ਨਹੀਂ ਕਰਦੇ। ਹਾਂ ਹਾਂ
ਬਾਦਲ ਸਾਹਿਬ, ਆਖਿਰ ਦੇ ਵਿੱਚ ਤੁਸੀਂ elections ਦਾ ਮਾਹੌਲ ਦੇਖ ਰਹੇ ਹੈਗੇ ਹੋ। ਤੁਹਾਡੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਹੈ ਸੁਨੀਲ ਜਾਖੜ ਸਾਹਿਬ, ਉਹਨਾਂ ਨੇ ਮੀਡੀਆ ਇੰਟਰਵਿਊਜ਼ ਦੇ ਵਿੱਚ ਇਹ ਗੱਲ ਕਹੀ ਹੈ ਕਿ ਬੈਟਰ ਹੁੰਦਾ ਜਾਂ ਬੈਟਰ ਹੋਏਗਾ ਜੇ ਅਕਾਲੀ ਬੀਜੇਪੀ ਅਲਾਈਅੰਸ ਲੜਨ ਤੇ ਰੀਜਨਲ ਪਾਰਟੀ ਦਾ ਵੀ ਬਚੇ ਰਹਿਣਾ ਜ਼ਰੂਰੀ, ਜੇ ਇਕੱਠੇ ਲੜਦੇ ਤੇ ਇਹ ਜ਼ਿਆਦਾ ਬੈਟਰ ਸਿਚੁਏਸ਼ਨ ਹੋ ਸਕਦੀ ਹੈ।
ਯਾਰ, ਇਹ ਇਹ ਜਿਹੜਾ ਤੁਹਾਡਾ ਸਵਾਲ ਹੈ, ਸਵਾਲ ਤਾਂ ਹੈ ਬੜਾ ਅਹਿਮ ਔਰ ਬੜਾ ਸਿਆਣਾ ਔਰ ਅੱਛਾ, ਪਰ ਹਰ ਇੱਕ ਜਿਹੜੇ ਪ੍ਰਾਈਵੇਟ ਆਰਗੇਨਾਈਜੇਸ਼ਨ ਹੁੰਦੀ ਹੈ ਨਾ, ਹਰ ਇੱਕ ਜਿਹੜਾ ਮੁਲਾਜ਼ਮ ਹੁੰਦਾ ਹੈ, EMPLOYEE ਹੁੰਦਾ, ਉਹਦੀ ਇੱਕ ਪੇ ਗ੍ਰੇਡ ਹੁੰਦੀ ਹੈ। So it is above my pay grade. ਇਹ ਮੇਰੇ ਪੇ ਗ੍ਰੇਡ ਤੋਂ ਉੱਤੇ ਦੀ ਮਤਲਬ ਸਵਾਲ ਹੈ, ਇਹਦੇ ਚ ਮੈਂ ਇਹਦਾ ਜਵਾਬ ਨਹੀਂ ਦੇ ਸਕਦਾ ਸਰ।
ਠੀਕ ਹੈ,
ਬੜੀ ਮਿਹਰਬਾਨੀ and thank you very much press the, you know ਕਿ ਸੌਰੀ ਤੁਸੀਂ ਮਗਰ ਮਗਰ ਫਿਰ ਰਹੇ ਸੀ, ਔਰ ਮੇਰਾ ਵੀ ਜ਼ਾਹਿਰ ਹੈ ਕਿ ਲਾਸਟ ਡੇ ਹੈ, ਲਾਸਟ ਫਿਊ ਆਵਰਸ ਹੈ, ਤਾਂ ਮੈਂ ਇਕੱਲਿਆਂ ਇਕੱਲਿਆਂ ਨੂੰ ਟਾਈਮ ਨਹੀਂ ਦੇ ਸਕਿਆ।